ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਸਵਈਏ ਮਹੱਲੇ ਦੂਜੇ ਕੇ ਇੱਥੇ ਤੱਕ ਪੰਜ ਤੱਕ ਹੋ ਚੱਲੇ ਸੀ ਆਪਣੀ ਸੰਥਿਆ ਆਪਣੀ ਤੱਕ ਹੋ ਗਈ ਸੀ।
ਹਾਂਜੀ।
ਹਾਂ, ਇਹ ਦੋ ਕੀ ਸ਼ੁਰੂ ਹੁੰਦੀ ਹੈ, ਸਦਾ ਅਕਲ ਲਿਵ ਰਹਿ ਰਹਿ ਤੇ ਵਿਸਰਾਮ ਹੈ। ਕਰਨ ਸਿਉ ਇੱਛਾ ਚਾਰ ਹੈ, ਦਰੁਮ ਸਪੂਰ ਜਿਉ ਨਿਵੈ ਨਵੈ ਨਿਵੈ, ਇੱਥੇ ਵਿਸਰਾਮ ਲਾਉਣਾ, ਨਿਵੈ ਪੜਨਾ, ਬਾਵੇ ਦਲਾਵਾਂ ਲੱਗੀ। ਦਰੁਮ
ਦਰੁਮ
ਦੱਦਾ ਪੈਰ ਵਿੱਚ ਰਾਰਾ ਵੀ ਲੱਗਾ ਤੇ ਔਂਕੜ ਵੀ ਲੱਗਾ। ਦਰੁਮ ਸਪੂਰ ਜਿਉ ਨਿਵੈ ਖਵੈ ਕਸ ਬਿਮਲ ਵਿਚਾਰ ਹੈ, ਇਹ ਤਤ ਜਾਣਿਓ, ਇੱਥੇ ਵਿਸਰਾਮ। ਸਰਬ ਗਤ ਅਲਖ ਬਿਡਾਣੀ, ਸਹਿਜ ਭਾਏ ਸੰਚਿਓ, ਸੰਚਿਓ ਤੇ ਵਿਸਰਾਮ। ਕਿਰਨ ਅੰਮ੍ਰਿਤ ਕਲ ਬਾਣੀ, ਗੁਰ ਗਮ ਪ੍ਰਮਾਣ, ਇੱਥੇ ਜਮਕੀ। ਤੈ ਪਾਇਓ, ਪਾਇਓ ਤੇ ਵਿਸਰਾਮ। ਸਤ ਸੰਤੋਖ ਗਰਾਹਜ ਲਇਓ, ਗਰਾਹਜ ਇਕੱਠਾ ਪੜਨਾ, ਜਲਦੀ ਦੇ ਨਾਲ ਪੜਨਾ, ਪੈਰ ਵਿੱਚ ਰਾਰਾ ਲੱਗਾ। ਗਰਾਹਜ ਲਇਓ, ਲੱਲਾ ਇੱਥੇ ਊੜੇ ਨੂੰ ਕਨੌੜਾ ਆ ਗਿਆ ਜਈਏ ਨੂੰ, ਠੀਕ ਆ। ਤੇ ਇੱਥੇ ਹੁਣ ਕੀ ਬਣੇਗਾ?
ਐੜਾ।
ਐੜਾ, ਐੜੇ ਨੂੰ ਕਨੌੜਾ ਬਣ ਜਾਊਗਾ। ਲਿਓ, ਇੱਥੇ ਐੜਾ ਲੱਲਾ ਈੜੀ ਸਿਹਾਰੀ ਤੇ ਐੜੇ ਕਨੌੜਾ, ਲੱਲਾ
ਈੜੀ ਸਿਹਾਰੀ ਐੜੇ ਕਨੌੜਾ,
ਐੜੇ ਕਨੌੜਾ ਬਣ ਗਿਆ। ਲਿਓ ਹਾਂ, ਇਹ ਕਨੌੜਾ ਜਿਹੜਾ ਤੁਸੀਂ ਬੋਲਣ ਲੱਗਿਆ ਥੋੜਾ ਮੂੰਹ ਖੁੱਲਦਾ।
ਲਿਓ। ਹਾਂਜੀ।
ਹਾਂ, ਲਿਓ। ਹਰ ਪਰਸਿਓ ਕਲ ਸਮੁੱਲਵੈ, ਇੱਥੇ ਵਿਸਰਾਮ। ਸਮੁੱਲਵੈ,
ਸਮੁੱਲਵੈ।
ਜਨ ਦਰਸ਼ਨ ਲਹਿਣੇ ਭਇਓ, ਇੱਥੇ ਫਿਰ ਕਨੌੜਾ ਆ ਗਿਆ ਤੇ ਊੜੇ ਨੂੰ ਕਨੌੜਾ,
ਐਰੇ ਕਨੌੜਾ,
ਊੜੇ ਕਨੌੜਾ
ਲੱਗਦਾ ਨਹੀਂ।
ਹਾਂ, ਇਹ ਦੱਸਿਆ ਕਰਨਾ ਨਹੀਂ ਲੱਗਦਾ। ਇੱਥੇ ਐੜੇ ਨੂੰ ਕਨੌੜਾ ਪਊਗਾ, ਊੜੇ ਨੂੰ ਹੋੜਾ ਪੈਂਦਾ। ਦਰਸ਼ਨ, ਦਰਸ਼ਨ ਪੜਨਾ, ਦਰਸ਼ਨ ਨਹੀਂ ਪੜਨਾ। ਦਰਸ਼ਨ ਸੱਸਾ, ਦਰਸ਼ਨ ਲਹਿਣੇ ਭਇਓ,
ਭਇਓ।
ਹਾਂ, ਮਨ ਵਿਸਾਸ ਪਾਇਓ, ਇੱਥੇ ਵਿਸਰਾਮ। ਗਹਿਰ ਗਹੋ ਹਦਰਤ ਦਿਓ, ਗਰਲ ਨਾਸ ਤਨ ਨੱਠਿਓ, ਨੱਠਿਓ। ਇੱਥੇ ਹੁਣ ਕੀ ਬਣੇਗਾ?
ਊੜਾ।
ਹਾਂ, ਊੜਾ ਬਣੇਗਾ। ਇੱਥੇ ਕਿਉਂ ਹੋੜਾ ਹੈ? ਨੱਠਿਓ ਨੰਨਾ ਠੱਠੇ ਸਿਆਰੀ ਤੇ ਊੜੇ ਨੂੰ ਹੋੜਾ, ਹੋੜਾ।
ਕਨੌੜਾ,
ਨੱਠਿਓ, ਇੱਥੇ ਵਿਸਰਾਮ ਹੈ।
ਨੱਠਿਓ,
ਅਮਿਓ ਅੰਤਰਗਤ ਪੀਓ, ਰਿੱਧ ਵਿਗਾਸ ਜਾਗਿਓ, ਇੱਥੇ ਵਿਸਰਾਮ। ਅਲਖ ਕਲ ਧਰੀ ਜੁਗੰਤਰ, ਅਲਖ ਪੜਨਾ, ਅਲਖ ਨਹੀਂ ਪੜਨਾ, ਅਲਖ,
ਅਲਖ।
ਕਲ ਧਰੀ ਜੁਗੰਤਰ,
ਜੁਗੰਤਰ।
ਹਾਂ, ਸਤਿਗੁਰ ਸਹਿਜ ਸਮਾਦ, ਇੱਥੇ ਵਿਸਰਾਮ। ਰਵਿਓ ਸਾਮਾਨ ਨਿਰੰਤਰ, ਉਦਾਰੋ ਚਿਤ ਦਾਰਿਦ ਹਰਨ, ਇੱਥੇ ਵਿਸਰਾਮ। ਪਿਖੰਤੇ, ਇੱਥੇ ਹੁਣ ਇਹ ਪਿਖੰਤੇਹ ਕਲਮਲ ਤਰਸਣ, ਤੱਤੇ ਨੂੰ ਸਿਆਰੀ ਤੇ ਹਾਹਾ।
ਹਾਂਜੀ।
ਤੇਹ।
ਤੇਹ।
ਪਿਖੰਤੇਹ।
ਪਿਖੰਤੇਹ।
ਪਿਖੰ ਪਿਖੰ।
ਪਿਖੰਤੇਹ।
ਪੱਪੇ ਸਿਆਰੀ ਖੱਖੇ ਟਿੱਪੀ, ਪਿਖੰ ਤੇਹ।
ਪਿਖੰਤੇਹ।
ਇਕੱਠਾ ਉਚਾਰਨ ਕਰਨਾ, ਪਿਖੰ ਤੇਹ।
ਪਿਖੰਤੇਹ।
ਹਾਂ। ਕਲਮਲ ਤਰਸਣ ਸਦ ਰੰਗ ਸਹਿਜ ਕਲ ਉਚਰੈ, ਇੱਥੇ ਵਿਸਰਾਮ। ਜਸ ਜੰਪਉ ਜੰਪਉ ਲਹਿਣੇ ਰਸਣ।
ਜੰਪਉ
ਸਮਝ ਲੱਗ ਗਈ?
ਹਾਂਜੀ।
ਨਾਮ ਅਵਖਦ ਨਾਮ ਆਧਾਰ, ਇੱਥੇ ਜਮਕੀਏ। ਅਰ ਨਾਮ ਸਮਾਦ ਸੁਖ, ਇੱਥੇ ਵਿਸਰਾਮ। ਸਦਾ ਨਾਮ ਨਿਸ਼ਾਨ ਸੋ ਹੈ, ਸੋ ਹੈ, ਸੋਹੇ ਨਹੀਂ ਪੜਨਾ, ਦਲਾਵਾਂ ਲੱਗੀਆਂ, ਧਿਆਨ ਰੱਖਣਾ, ਸੋ ਹੈ।
ਸੋ ਹੈ।
ਰੰਗ ਰਤੋ ਨਾਮ ਸਿਓ, ਇੱਥੇ ਵਿਸਰਾਮ। ਰਤੋ।
ਰਤੋ।
ਇੱਥੇ ਲੱਗਿਆ ਕਨੌੜਾ, ਇੱਥੇ ਹੋੜਾ ਨਹੀਂ, ਜੇ ਹੋੜਾ ਹੁੰਦਾ ਫਿਰ ਰਤੋ ਬਣਦਾ, ਇਹ ਲੱਗਾ ਕਨੌੜਾ, ਰਤੋ।
ਰਤੋ।
ਹਾਂ, ਸਿਓ ਤੇ ਵਿਸਰਾਮ ਹੈ। ਕਲ ਨਾਮ ਸੁਰ ਨਰਹਿ ਬੋਹੈ, ਬੋਹੈ। ਨਾਮ ਪਰਸ ਜਿਨ ਪਾਇਓ, ਵਿਸਰਾਮ। ਸਤ ਪ੍ਰਗਟਿਓ ਰਬ ਲੋਏ, ਦਰਸ਼ਨ ਪਰਸਿਐ ਗੁਰੂ ਕੈ, ਇੱਥੇ ਇੱਥੇ ਲਾਉਣਾ ਵਿਸਰਾਮ। ਹੁਣ ਇਹ ਧਿਆਨ ਰੱਖਣਾ ਕਿ ਇੱਥੇ ਸਿਹਾਰੀ ਲੱਗੀ ਹੋਈ, ਬਿਹਾਰੀ ਨਹੀਂ, ਪਰਸੀਏ ਨਹੀਂ ਪੜਨਾ। ਕਿਵੇਂ ਪੜਨਾ?
ਪਰਸਿਆ।
ਪਰਸਿਐ, ਦਲਾਵਾਂ ਵੀ ਲੱਗੀਆਂ, ਸਿਹਾਰੀ ਵੀ ਲੱਗੀ, ਧਿਆਨ ਰੱਖਣਾ। ਪਰਸਿਐ ਗੁਰੂ ਕੈ, ਕੈ ਤੇ ਵਿਸਰਾਮ ਹੈ। ਅੱਠ ਸੱਠ ਮੱਜਣ ਹੋਏ, ਇਹਨੂੰ ਮੱਜਣ ਬੋਲਣਾ, ਮੰਜਣ ਨਹੀਂ ਉਚਾਰਨ ਕਰਨਾ।
ਮੱਜਣ।
ਮੱਜਣ, ਠੀਕ ਹੈ ਨਾ? ਮੱਜਣ ਹੋਏ। ਸਮਝ ਲੱਗ ਗਈ ਨਾ ਦੀ?
ਹਾਂਜੀ।
ਸੱਚ ਤੀਰਥ ਸੱਚ ਇਸਨਾਨ, ਇੱਥੇ ਜਮਕੀ ਹੈ। ਅਰ ਭੋਜਨ ਭਾਉ ਸੱਚ, ਇੱਥੇ ਵਿਸਰਾਮ।
ਵਿਸਰਾਮ।
ਸਦਾ ਸੱਚ ਭਾਖੰਤ ਸੋ ਹੈ, ਇੱਥੇ ਜਮਕੀਏ ਸਦਾ ਤੇ, ਸੱਚ ਤੇ ਵਿਸਰਾਮ ਆਇਆ, ਸਦਾ ਤੇ ਜਮਕੀਏ। ਸੱਚ ਭਾਖੰਤ ਸੋ ਹੈ, ਭਾ ਭੱਬੇ, ਭੱਬੇ ਦੀ ਆਵਾਜ਼ ਉਚਾਰਨ ਹੋਵੇ, ਭਾਖੰਤ।
ਭਾਖੰਤ।
ਹਾਂ, ਪਾਖੰਤ ਸੋ ਹੈ, ਇਕੱਠਾ ਹੀ ਪੜਨਾ। ਸੱਚ ਪਾਇਓ ਗੁਰ ਸ਼ਬਦ, ਇੱਥੇ ਵਿਸਰਾਮ। ਸੱਚ ਨਾਮ ਸੰਗਤੀ ਬੋ ਹੈ। ਲੱਗੀ ਸਮਝ?
ਹਾਂਜੀ।
ਜਿਸ ਸੱਚ ਸੰਜਮ ਵਰਤ ਸੱਚ, ਸੱਚ ਤੇ ਵਿਸਰਾਮ।
ਕਬ ਜਨ ਕਲ ਵਖਾਣ, ਕਲ ਤੇ ਜਮਕੀ।
ਜਮਕੀ।
ਦਰਸ਼ਨ ਪਰਸਿਐ ਗੁਰੂ ਕੈ, ਪਰਸਿਐ ਧਿਆਨ ਰੱਖਣਾ, ਸਿਹਾਰੀ ਲਾ ਕੇ। ਪਰਸਿਐ ਗੁਰੂ ਕੈ, ਗੁਰੂ ਕੇ ਨਹੀਂ ਪੜਨਾ, ਕੈ ਪੜਨਾ, ਇੱਥੇ ਵਿਸਰਾਮ ਹੈ। ਸੱਚ ਜਨਮ ਪਰਵਾਨ। ਲੱਗੀ ਸਮਝ?
ਹਾਂਜੀ।
ਅੰਮਿਐ ਦ੍ਰਿਸ਼ਟ ਸੁਭ ਕਰੈ, ਕਰੈ ਤੇ ਵਿਸਰਾਮ ਹੈ। ਐੜਾ ਮੰਮੇ ਸਿਹਾਰੀ ਤੇ ਐੜਾ ਮੁਕਤਾ, ਦੋਨੇ ਐੜੇ ਮੁਕਤੇ ਨੂੰ ਮੰਮੇ ਨੂੰ ਸਿਹਾਰੀ ਆਈ ਹੈ, ਇਹਦਾ ਉਚਾਰਨ ਹੋਵੇਗਾ ਅੰਮੇ।
ਅੰਮੇ।
ਹਾਂ, ਦ੍ਰਿਸ਼ਟ ਸੁਭ ਕਰੈ, ਇੱਥੇ ਵਿਸਰਾਮ ਹੈ। ਹਰੈ ਅਗ ਪਾਪ ਸਕਲ ਮਲ। ਹੁਣ ਹਰੈ ਤੇ ਵੀ ਦਲਾਵਾਂ ਲੱਗੀਆਂ, ਕਰੈ ਤੇ ਵੀ ਦਲਾਵਾਂ ਲੱਗੀਆਂ, ਇਹ ਧਿਆਨ ਰੱਖਣਾ ਕਿਉਂਕਿ ਕਈ ਸੰਗਤਾਂ ਕਾਹਲ ਦੇ ਵਿੱਚ ਕਰੇ ਹਰੇ ਇਸ ਤਰ੍ਹਾਂ ਪੜ੍ਹ ਜਾਂਦੀਆਂ ਇੱਕ ਲਾਂ ਲਾ ਕੇ, ਪਰ ਦੋ ਦਲਾਵਾਂ ਧਿਆਨ ਰੱਖਣਾ ਹੈ। ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ, ਇੱਥੇ ਵਿਸਰਾਮ ਹੈ। ਵਸ ਕਰੈ ਸਭੈ ਬਲ, ਇੱਥੇ ਵੀ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਕਰੈ ਸਭੈ ਬਲ, ਸਦਾ ਸੁਖ ਮਨ ਵਸੈ, ਇੱਥੇ ਵਿਸਰਾਮ। ਦੁੱਖ ਸੰਸਾਰ ਹੈ ਖੋਵੈ, ਖੋਵੈ ਪੜਨਾ,
ਖੋਵੈ।
ਹਾਂ। ਗੁਰ ਨਾਮ ਨਿਧ ਦਰਿਆਓ, ਦਰਿਆਓ,
ਦਰਿਆਓ।
ਜਨਮ ਹਮ ਕਾਲਖ ਧੋਵੈ, ਸੋ ਕਹੋ ਟਲ ਗੁਰ ਸੇਵੀਐ, ਇੱਥੇ ਵਿਸਰਾਮ ਲਾਉਣਾ। ਹੁਣ ਜਿਹੜਾ ਇਹ ਮੰਗਲ ਹੈ, ਇਹ ਪੰਕਤੀਆਂ ਆਮ ਹੀ ਸੰਗਤਾਂ ਘਰਾਂ ਵਿੱਚ ਵੀ ਪੜ੍ਹਦੀਆਂ ਤੇ ਗ੍ਰੰਥੀ ਸਿੰਘ ਵੀਰ ਭਰਾ ਜਦੋਂ ਹੁਕਮਨਾਮਾ ਲੈਂਦੇ ਨੇ ਉਹ ਇਹ ਮੰਗਲ ਜ਼ਰੂਰ ਪੜ੍ਹਦੇ ਨੇ, ਤੇ ਕੁਝ ਕੁ ਸੰਗਤਾਂ ਨੇ ਇਸ ਨੂੰ ਗਲਤ ਉਚਾਰਨ ਕਰ ਜਾਂਦੀਆਂ। ਕਿਹੜੀ ਕਿਹੜੀ ਸ਼ਬਦ ਅੱਖਰ ਪੰਕਤੀ ਗਲਤ ਉਚਾਰਨ ਕਰਦੇ ਆ, ਹੁਣ ਇਹ ਇਕੱਠਾ ਪੜ੍ਹ ਜਾਂਦੇ ਨੇ ਸੋ ਕਹੋ, ਸੋ ਕਹੋ ਨਹੀਂ ਇਕੱਠਾ ਪੜ੍ਹਨਾ। ਸੱਸੇ ਦੇ ਔਂਕੜ ਹੈ, ਇਹ ਵੱਖਰਾ ਪੜ੍ਹਨਾ। ਸੱਸੇ ਔਂਕੜ ਹਾਂ, ਸੱਸੇ ਔਂਕੜ ਸੋ, ਸੋ ਕਹੋ, ਸੋ ਕਹੋ, ਇਸ ਤਰ੍ਹਾਂ ਪੜ੍ਹਨਾ।
ਸੋ, ਠੀਕ ਹੈ।
ਸੋ ਕਹੋ ਟਲ, ਟੈਂਕਾ ਤੇ ਲੱਲਾ ਟਲ, ਟਲ ਬੋਲਣਾ, ਕੱਸ ਕੇ ਬੋਲਣਾ ਟਲ,
ਟਲ,
ਟਲ ਨਹੀਂ ਬੋਲਣਾ, ਇਹਨੂੰ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ ਟਲ, ਤੇ ਕਈ ਸੰਗਤਾਂ ਅਟਲ ਪੜ੍ਹ ਜਾਂਦੀਆਂ, ਐੜਾ ਲਾ ਦਿੰਦੀਆਂ, ਉਹ ਪੜ੍ਹ ਜਾਂਦੀ ਹੈ ਸੋ ਕਹੋ ਟਲ, ਅਟਲ ਕਹਿ ਦਿੰਦੀ ਹੈ।
ਟਲ।
ਅਟਲ ਤਾਂ ਬਣੇਗਾ ਜੇ ਇੱਥੇ ਐੜਾ ਲੱਗਾ ਹੋਵੇਗਾ। ਸੋ ਕਹੋ ਟਲ ਗੁਰ ਸੇਵੀਐ। ਹੁਣ ਇੱਥੇ ਬਾਵੇ ਨੂੰ ਬਿਹਾਰੀ ਲੱਗੀ ਹੈ, ਤੇ ਕਈ ਗ੍ਰੰਥੀ ਸਿੰਘ ਵੀ ਸੁਣੇ ਨੇ, ਉਹ ਨਾ ਸੇਵਿਐ ਸੇਵਿਐ ਪੜ੍ਹ ਜਾਂਦੇ ਆ, ਕਿਉਂਕਿ ਲਗਾ ਮਾਤਰਾ ਦਾ ਧਿਆਨ ਰੱਖਣਾ ਹੈ ਗੁਰਬਾਣੀ ਦੇ ਵਿੱਚ। ਪੜ੍ਹਨਾ ਸੇਵੀਐ।
ਸੇਵੀਐ।
ਹਾਂ, ਸੱਸੇ ਲਾਂ ਵਾਵੇ ਬਿਹਾਰੀ ਐੜੇ ਦਲਾਵਾ ਸੇਵੀਐ।
ਸੇਵੀਐ।
ਇੱਥੇ ਵਿਸਰਾਮ ਲਾਉਣਾ। ਸਮਝ ਲੱਗ ਗਈ ਨਹੀਂ?
ਹਾਂਜੀ।
ਅਹਿ ਨਿਸ ਅਹਿ ਨਿਸ ਸਹਿਜ ਸੁਭਾਏ। ਸਮਝ ਲੱਗ ਗਈ?
ਹਾਂਜੀ।
ਦਰਸ਼ਨ ਪਰਸਿਐ, ਪਰਸੇ ਪੜ੍ਹਨਾ ਹੈ। ਇੱਥੇ ਕਈ ਸੰਗਤਾਂ ਪਰਸੀਏ ਪੜ੍ਹ ਜਾਂਦੀਆਂ, ਪਰਸੀਏ। ਪਰਸੀਏ ਤਾਂ ਬਣੂਗਾ ਜੇ ਸੱਸੇ ਨੂੰ ਬਿਹਾਰੀ ਹੋਵੇਗੀ। ਇੱਥੇ ਲੱਗੀ ਸਿਆਰੀ, ਤੇ ਕੀ ਬਣੇਗਾ ਸਿਆਰੀ ਨਾਲ?
ਪਰਸਿਐ।
ਪਰਸਿਐ, ਐੜ ਦਲਾਵਾ। ਗੁਰੂ ਕੈ, ਕੈ ਤੇ ਵਿਸਰਾਮ ਹੈ। ਕੈ ਲਾਉ, ਕੈ ਪੜਨਾ, ਦਲਾਵਾ ਲਾ ਕੇ। ਜਨਮ ਮਰਨ ਦੁਖ ਜਾਏ, ਜਨਮ ਮਰਨ ਦੁਖ ਜਾਏ। ਸਮਝ ਲੱਗੀ ਸਾਰੀ?
ਹਾਂਜੀ।
ਆਪਣੇ ਸਵਈਏ ਮਹੱਲੇ ਦੂਜੇ ਕੀ ਇਸ ਦੀ ਸੰਪੂਰਨ ਸੰਥਿਆ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।